ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਬੰਦਾ ਕਿਸੇ ਦੇ ਅਹਿਸਾਨਾਂ ਦੇ ਬਦਲੇ ਉਹਦਾ ਧੰਨਵਾਦ ਕਰਨਾ ਕਿਉਂ ਭੁੱਲਦਾ ਜਾ ਰਿਹਾ। ਧੰਨਵਾਦ ਕਰਨ ਦੀ, ਸ਼ੁਕਰਾਨਾ ਕਰਨ ਦੀ, ਧੰਨਵਾਦ ਦੇਣ ਦੀ ਰੁਚੀ ਪੈਰੋਂ ਪੈਰ ਘਟਦੀ ਜਾ ਰਹੀ ਹੈ। ਬਾਹਰਲਿਆਂ ਦੇਸ਼ਾਂ ਦੇ ਅੰਦਰ ਵੇਖੋ, ਸਾਈਡ ਵਾਕ ਦੇ ਉੱਤੇ ਤੁਰਦਿਆਂ ਤੁਰਦਿਆਂ ਜੇ ਤੁਸੀਂ ਕਿਸੇ ਨੂੰ ਰਾਹ ਦਿੱਤਾ ਹੈ ਨਾ, ਔਰ ਇਹਨਾਂ ਲੋਕਾਂ ਦੇ ਦੋ ਲਫ਼ਜ਼ ਨੇ ਮੂੰਹ ਚੜ੍ਹੇ ਲਫ਼ਜ਼, ਤਕੀਆ ਕਲਾਮ, ਨੰਬਰ 1 ਦੇ ਉੱਤੇ thank you ਤੇ ਨੰਬਰ 2 ਦੇ ਉੱਤੇ Sorry. Sorry ਵੀ ਮੂੰਹ ਚੜ੍ਹਿਆ ਲਫ਼ਜ਼ ਹੈ ਤੇ thank you ਵੀ ਮੂੰਹ ਚੜ੍ਹਿਆ ਲਫ਼ਜ਼ ਹੈ। ਬੋਲਦੇ ਹੀ ਰਹਿੰਦੇ ਨੇ, ਕਰਦੇ ਹੀ ਰਹਿੰਦੇ ਨੇ, ਨਿੱਕੀ ਨਿੱਕੀ ਗੱਲ ਤੇ thank you, thank you ਕਰਦੇ ਰਹਿੰਦੇ ਨੇ। ਪਰ ਪੰਜਾਬੀ ਕਲਚਰ ਵਿੱਚੋਂ, ਪੰਜਾਬੀ ਖੂਨ ਵਿੱਚੋਂ ਜਾਂ ਇੱਦਾਂ ਕਹਿ ਲਓ ਬਹੁਤੀ ਮਨੁੱਖਤਾ ਵਿੱਚੋਂ ਇਹ ਧੰਨਵਾਦ ਦੇਣ ਦੀ, ਸ਼ੁਕਰਾਨਾ ਕਰਨ ਦੀ ਰੁਚੀ ਘਟਦੀ ਕਿਉਂ ਜਾ ਰਹੀ ਹੈ? ਮੈਂ ਗੱਲ ਕਰਦਾ ਕੇਵਲ ਪੰਜਾਬੀ ਕਲਚਰ ਦੀ। ਮੈਂ ਜੋ ਐਨਾਲਿਸਿਸ ਕੀਤਾ, ਜੋ ਮੈਂ ਖੋਜਬੀਨ ਕੀਤੀ, ਮੇਰੀ ਸਮਝ ਵਿੱਚ ਇਹ ਗੱਲ ਆਉਂਦੀ ਹੈ ਵੀ ਬੰਦੇ ਦੇ ਨਾ ਡੀਪਲੀ ਅੰਦਰ ਇੱਕ ਗੱਲ ਬਹਿ ਗਈ ਏ ਵੀ ਧੰਨਵਾਦ ਕਰਨ ਦੇ ਨਾਲ ਮੈਂ ਛੋਟਾ ਹੋ ਜਾਵਾਂਗਾ। ਪਰ ਇਹ ਸੋਚ ਹੀ ਬੜੀ ਖਤਰਨਾਕ ਹੈ, ਇਹ ਸੋਚ ਹੀ ਬੜੀ ਛੋਟੀ ਹੈ। ਇਸ ਸੋਚ ਨੇ ਤੈਨੂੰ ਛੋਟਿਆਂ ਕਰਨਾ ਹੈ, ਉੱਦਾਂ ਤੂੰ ਛੋਟਾ ਨਹੀਂ ਸੀ ਹੋਣਾ। ਕਿਸੇ ਦਾ ਧੰਨਵਾਦ ਕਰਨ ਦੇ ਨਾਲ ਬੰਦਾ ਛੋਟਾ ਨਹੀਂ ਹੁੰਦਾ, ਪਰ ਇਹ ਗੱਲ ਬਹੁਤ ਡੂੰਘੀ ਉਤਰ ਗਈ, ਅੰਦਰ ਡੀਪਲੀ ਬਹਿ ਗਈ ਹੈ ਜਾ ਕੇ ਕਿ ਜੇ ਚਾਰ ਲੋਕਾਂ ਦੇ ਸਾਹਮਣੇ, ਚਾਰ ਰਿਸ਼ਤੇਦਾਰਾਂ ਦੇ ਸਾਹਮਣੇ, ਮਿੱਤਰਾਂ ਦੀ ਮਹਿਫਲ ਦੇ ਅੰਦਰ ਕਿਧਰੇ ਮੈਂ ਇਹ ਗੱਲ ਕਹੀ ਵੀ ਐਸ ਬੰਦੇ ਦਾ ਮੈਂ ਧੰਨਵਾਦ ਕਰਦਾ, ਇਸ ਬੰਦੇ ਨੇ ਮੇਰੀ ਬਾਂਹ ਫੜੀ ਸੀ, ਇਸ ਬੰਦੇ ਦਾ ਮੈਂ ਸ਼ੁਕਰਗੁਜ਼ਾਰ ਹਾਂ, ਮੈਂ ਸਾਰੀ ਉਮਰ ਇਹਦਾ ਆਭਾਰੀ ਰਵਾਂਗਾ, ਧੰਨਵਾਦ ਕਰਦਾ ਰਵਾਂਗਾ। ਇਹ ਗੱਲ ਮੈਂ ਕਹਿ ਦਿੱਤੀ ਤੇ ਉਹਨਾਂ ਲੋਕਾਂ ਦੇ ਅੰਦਰ ਮੈਂ ਛੋਟਾ ਹੋ ਜਾਵਾਂਗਾ ਤੇ ਉਹ ਵੱਡਾ ਹੋ ਜਾਏਗਾ। ਪਰ ਸੱਜਣਾ, ਇੱਦਾਂ ਨਹੀਂ ਹੈ। ਹੈ ਇਹ ਵੀ ਹਰ ਦਾਨੇ ਦੀ ਨਜ਼ਰ ਦੇ ਅੰਦਰ, ਸਿਆਣੇ ਦੀ ਨਜ਼ਰ ਦੇ ਅੰਦਰ ਤੂੰ ਇੰਨੀ ਗੱਲ ਕਹਿਣ ਦੇ ਨਾਲ ਆਪਣਾ ਭਾਰ ਬਣਾ ਲਏਗਾ, ਆਪਣੀ ਕੀਮਤ, ਆਪਣੀ ਵੁਕਤ ਬਣਾ ਲਏਗਾ। ਲੋਕ ਕਹਿਣਗੇ, ਯਾਰ ਵਾਕਈ ਬੰਦੇ ਦੇ ਅੰਦਰ ਕੁਆਲਿਟੀ ਹੈ, ਇਹਦਾ ਕਿਸੇ ਨੇ ਭਲਾ ਕੀਤਾ, ਇਹਦੀ ਬਾਂਹ ਫੜੀ, ਇਹਦੀ ਹੈਲਪ ਕੀਤੀ ਕਿਸੇ ਸਮੇਂ, ਇਹ ਅੱਜ ਲੋਕਾਂ ਦੇ ਅੰਦਰ ਖਲੋ ਕੇ ਕਹਿੰਦਾ ਹੈ ਵੀ ਫਲਾਣੇ ਨੇ ਮੇਰੀ ਹੈਲਪ ਕੀਤੀ। ਇਹਦੇ ਅੰਦਰ ਕੁਆਲਿਟੀ ਹੈ। ਇਹਦੇ ਨਾਲ ਤੇਰੀ ਕੁਆਲਿਟੀ ਬਣੇਗੀ, ਤੇਰੀ ਇਮੇਜ ਚੰਗੀ ਬਣੇਗੀ, ਤੇਰਾ ਭਾਰ ਜ਼ਿਆਦਾ ਬਣੇਗਾ, ਤੇਰੀ ਕੀਮਤ ਘਟੇਗੀ ਨਹੀਂ। ਪਰ ਅਸੀਂ ਉਲਟਾ ਚੱਲ ਰਹੇ ਹਾਂ ਵੀ ਜੇ ਲੋਕਾਂ ਦੇ ਅੰਦਰ ਖਲੋ ਕੇ ਮੈਂ ਕਹਿ ਦਿੱਤਾ ਤੇ ਮੈਂ ਛੋਟਾ ਹੋ ਜਾਵਾਂਗਾ। ਤੂੰ ਛੋਟਾ ਨਹੀਂ ਹੋਏਗਾ, ਸਗੋਂ ਇਸ ਗੱਲ ਦੇ ਨਾਲ ਸਿਆਣਿਆਂ ਦੀ ਨਜ਼ਰ ਦੇ ਅੰਦਰ ਤੂੰ ਵੱਡਾ ਹੋ ਜਾਏਗਾ।
ਅੱਛਾ, ਜਿਹੜੇ ਧੰਨਵਾਦ ਕਰਨਾ ਭੁੱਲਦੇ ਜਾ ਰਹੇ ਨੇ, ਸ਼ੁਕਰਾਨਾ ਕਰਨਾ ਭੁੱਲਦੇ ਜਾ ਰਹੇ ਨੇ, ਉਹ ਤੇ ਗੁਰੂ ਦਾ ਵੀ ਭੁੱਲਦੇ ਜਾ ਰਹੇ ਨੇ। ਬੰਦੇ ਨੇ ਤੇ ਉਹਨੂੰ ਉਲਾਮਾ ਦੇਣਾ ਹੀ ਕੀ ਹੈ, ਗੁਰੂ ਦਾ ਸ਼ੁਕਰਾਨਾ ਵੀ ਲੋਕ ਨਹੀਂ ਕਰਦੇ। ਚਲੋ ਖੈਰ, ਇਹ ਗੱਲ ਇੱਕ ਵੱਖਰੀ ਆਈ ਤੇ ਵਿਚਕਾਰ ਆਈ। ਗੱਲ ਮੈਂ ਇਹ ਕਰ ਰਿਹਾ ਸਾਂ ਵੀ ਜਦੋਂ ਉਹਨਾਂ ਲੋਕਾਂ ਨੂੰ ਫੇਰ ਕਿਧਰੇ ਲੋੜ ਪੈਂਦੀ ਹੈ, ਕਿਉਂਕਿ ਦੁਨੀਆਦਾਰੀ ਤੇ ਦੁਨੀਆਦਾਰੀ ਦੇ ਅੰਦਰ ਉਤਰਾਅ ਚੜ੍ਹਾਅ, ਅਪ ਡਾਊਨ ਚੱਲਦੇ ਹੀ ਰਹਿੰਦੇ ਨੇ। ਤੰਗੀ ਤੁਸ਼ਕੀ ਵੀ ਚੱਲਦੀ ਹੈ, ਅਮੀਰੀ ਵੀ ਚੱਲਦੀ ਹੈ, ਇੱਥੇ ਸਰਦੀ ਗਰਮੀ ਚੱਲਦੀ ਰਹਿੰਦੀ ਹੈ, ਦਿਨ ਰਾਤ ਬਣੀ ਰਹਿੰਦੀ, ਕਦੇ ਹਨੇਰਾ ਕਦੇ ਚਾਨਣਾ ਬਣਿਆ ਹੀ ਰਹਿੰਦਾ। ਜਦੋਂ ਕਿਧਰੇ ਫੇਰ ਲੋੜ ਪਈ ਤੇ ਫੇਰ ਉਹਨਾਂ ਦੇ ਕੋਲ ਇੱਕੋ ਹੀ ਰਾਹ ਹੁੰਦਾ ਹੈ, ਉਹ ਬਟਰਿੰਗ ਕਰਨਾ ਸ਼ੁਰੂ ਕਰ ਦਿੰਦੇ ਨੇ, ਮੱਖਣ ਲਾਉਣਾ ਸ਼ੁਰੂ ਕਰ ਦਿੰਦੇ ਨੇ ਗੱਲਾਂ ਦੇ ਨਾਲ। ਤੇ ਹੁਣ ਗੱਲਾਂ ਦੀ ਬਟਰਿੰਗ ਦੇ ਅੰਦਰ ਤੇ ਉਹੀ ਆਏਗਾ ਨਾ ਜਿਹੜਾ ਬੰਦਾ ਸਿਆਣਾ ਨਹੀਂ ਹੋਏਗਾ। ਦਾਨਾ ਬੰਦਾ, ਸਿਆਣਾ ਬੰਦਾ ਤੇ ਮਿੰਟ ਤੋਂ ਪਹਿਲਾਂ ਸਮਝ ਜਾਂਦਾ ਹੈ ਵੀ ਇਹ ਬਟਰਿੰਗ ਕਰ ਰਿਹਾ, ਹੋਰ ਕੁਝ ਵੀ ਨਹੀਂ। ਕਦੇ ਕਦੇ ਉਹ ਬਟਰਿੰਗ ਕਰਨ ਦੇ ਨਾਲ ਆਪਣਾ ਕੰਮ ਕੱਢ ਵੀ ਲੈਂਦਾ ਹੈ। ਦੁਬਾਰਾ ਫੇਰ ਆਪਣੀ ਗੱਲ, ਆਪਣੀ ਸੂਈ ਉੱਥੇ ਲੈ ਆਉਂਦਾ ਹੈ ਵੀ ਧੰਨਵਾਦ ਕਿਹੜੀ ਚੀਜ਼ ਦਾ, ਔਰ ਠੀਕ ਹੈ ਉਹਨੇ ਕਰ ਦਿੱਤਾ ਤਾਂ ਕੀ ਹੋਇਆ। ਖੈਰ, ਮੇਰਾ ਮਸਲਾ ਇਹ ਹੈ ਵੀ ਧੰਨਵਾਦ ਕਰਨਾ, ਸ਼ੁਕਰਾਨਾ ਕਰਨਾ ਭੁੱਲੋ ਨਾ। ਤੁਹਾਡੀ ਇਨਸਾਨੀਅਤ ਜਿੰਦਾ ਰਹੇਗੀ, ਤੁਹਾਡੇ ਅੰਦਰ ਦਾ ਇਨਸਾਨ ਮਰੇਗਾ ਨਹੀਂ, ਤੁਹਾਨੂੰ ਕਿਧਰੇ ਉਲਾਮਾ ਵੀ ਨਹੀਂ ਮਿਲੇਗਾ ਵੀ ਇਸ ਬੰਦੇ ਦੀ ਮੈਂ ਬਾਂਹ ਫੜੀ ਸੀ ਤੇ ਇਹ ਬੰਦਾ ਸ਼ੁਕਰਾਨਾ ਕਰਨਾ ਭੁੱਲ ਗਿਆ। ਸ਼ੁਕਰਾਨਾ ਕਰਨਾ ਤੇ ਗੱਲ ਦੂਰ ਦੀ ਹੈ। ਇਹ ਮੇਰਾ ਤਜਰਬਾ ਹੈ ਵੀ ਜਿਹੜੇ ਜਿਹੜੇ ਬੰਦੇ ਦੀ ਤੁਸੀਂ ਹੈਲਪ ਕੀਤੀ, ਜਿਹਦੀ ਜਿਹਦੀ ਬਾਂਹ ਫੜੀ, ਉਹ ਤੁਹਾਡੇ ਵਿਰੋਧੀਆਂ ਦੀ ਕਤਾਰ ਦੇ ਅੰਦਰ ਸਭ ਤੋਂ ਅਗਲੇ ਪਾਸੇ ਖਲੋਤਾ ਤੁਹਾਨੂੰ ਮਿਲਦਾ ਹੈ, ਤੁਹਾਡੇ ਵਿਰੋਧੀਆਂ ਦੀ ਕਤਾਰ ਦੇ ਅੰਦਰ। ਗੱਲ ਕੁਛ ਵੀ ਨਹੀਂ, ਗੱਲ ਸਿਰਫ ਇੰਨੀ ਹੈ ਵੀ ਮੈਂ ਬਣ ਗਿਆ ਵੱਡਾ, ਭਾਵੇਂ ਉਦੋਂ ਮੇਰੀ ਹੈਲਪ ਇਹਨੇ ਕੀਤੀ ਹੈ ਤੇ ਅੱਜ ਮੈਂ ਜੇ ਲੋਕਾਂ ਦੇ ਅੰਦਰ ਕਹਾਂਗਾ ਤੇ ਮੈਂ ਛੋਟਾ ਸਾਬਤ ਨਾ ਹੋ ਜਾਵਾਂ। ਭਲਿਆ, ਛੋਟਾ ਸਾਬਤ ਨਹੀਂ ਹੋਏਗਾ, ਗੱਲ ਪੱਲੇ ਬੰਨ੍ਹ ਲਾ। ਨੰਬਰ 2, ਦੋ ਤਿੰਨ ਨੁਕਤੇ ਨੇ। ਨੰਬਰ 1 ਤੇ ਇਹ ਸੀ ਵੀ ਬੰਦਾ ਐਸ ਕਰਕੇ ਧੰਨਵਾਦ ਨਹੀਂ ਕਰਦਾ ਵੀ ਮੈਂ ਛੋਟਾ ਨਾ ਹੋ ਜਾਵਾਂ। ਨੰਬਰ 2, ਇਹ ਹੈ ਈਗੋ ਦਾ ਮਾਰਿਆ, ਇਹ ਹੈ ਅੰਦਰੋਂ ਬਿਮਾਰ, ਇਹ ਹੈ ਅਹੰਕਾਰ ਦਾ ਮਾਰਿਆ, ਹਉਮੈ ਦਾ ਮਾਰਿਆ। ਤੇ ਜਿਹੜੀ ਹਉਮੈ ਹੈ ਉਹਦਾ ਸੁਭਾਅ ਹੈ ਵੀ ਲੋਕ ਮੇਰੇ ਸਾਹਮਣੇ ਝੁਕਣ, ਮੈਂ ਕਿਸੇ ਸਾਹਮਣੇ ਕਿਉਂ ਝੁਕਾਂ। ਪਰ ਸਮਾਂ ਹੈ ਨਾ ਜਿਹੜਾ ਉਹ ਵੱਡਿਆਂ ਵੱਡਿਆਂ ਨੂੰ ਝੁਕਣ ਤੇ ਮਜਬੂਰ ਕਰ ਦਿੰਦਾ ਹੈ। ਪਰ ਆਮ ਗੱਲ ਇਹ ਹੈ ਵੀ ਜੇ ਕੋਈ ਝੁਕੇ, ਮੇਰੇ ਸਾਹਮਣੇ ਝੁਕੇ, ਰਾਮ ਸਲਾਮ ਦੇ ਅੰਦਰ ਪਹਿਲ ਕਰੇ, ਦੂਜਾ ਕਰੇ, ਕੁਛ ਵੀ ਕਰੇ ਤੇ ਦੂਜਾ ਕਰੇ, ਮੈਂ ਇਹਦੇ ਸਾਹਮਣੇ ਕਿਉਂ ਝੁਕਾਂ, ਮੈਂ ਫੇਰ ਛੋਟਾ ਪੈ ਜਾਵਾਂਗਾ। ਹੰਕਾਰ ਉਹਨੂੰ ਝੁਕਣ ਨਹੀਂ ਦਿੰਦਾ।
ਹੰਕਾਰ ਉਹਨੂੰ ਧੰਨਵਾਦ ਨਹੀਂ ਕਰਨ ਦਿੰਦਾ। ਮੈਂ ਇਹਦੇ ਸਾਹਮਣੇ ਨੀਵਾਂ ਕਿਉਂ ਵਾਂ? ਠੀਕ ਹੈ, ਇਹਨੇ ਮਦਦ ਕੀਤੀ ਹੈ, ਕੀਤੀ ਹੈ, ਬੰਦਾ ਬੰਦੇ ਦਾ ਦਾਰੂ ਇਹ ਕਰਦਾ ਹੀ ਹੈ, ਪਰ ਮੈਂ ਲੋਕਾਂ ਦੇ ਵਿੱਚ ਕਿਉਂ ਕਵਾਂ? ਲੋਕ ਕਹਿਣਗੇ, ਲੈ ਅੱਜ ਇਹ ਫੈਕਟਰੀਆਂ ਦਾ ਮਾਲਕ ਬਣਿਆ ਫਿਰਦਾ ਹੈ, ਮਾਇਆ ਧਾਰੀ ਬਣਿਆ ਫਿਰਦਾ ਹੈ, ਪਰ ਇਸ ਬੰਦੇ ਨੇ ਇਹਦੀ ਬਾਂਹ ਫੜ ਕੇ ਤੋਰਿਆ ਸੀ। ਹਰ ਬੰਦੇ ਦੀ ਬਾਂਹ ਫੜ ਕੇ ਕੋਈ ਨਾ ਕੋਈ ਤੋਰਦਾ ਹੈ ਤੇ ਬਾਂਹ ਫੜਨ ਵਾਲੇ ਨੂੰ ਕਦੇ ਭੁੱਲਿਓ ਨਾ, ਅਕਿਰਤਘਣ ਗਿਣੇ ਜਾਓਗੇ, ਸਿਆਣਿਆਂ ਦੀ ਨਜ਼ਰ ਵਿੱਚੋਂ ਡਿੱਗ ਜਾਓਗੇ। ਹੰਕਾਰ ਤੁਹਾਨੂੰ ਨੀਵਾਂ ਨਹੀਂ ਹੋਣ ਦਿੰਦਾ। ਤੇ ਗੱਲ ਨੀਵਾਂ ਹੋਣ ਦੀ ਨਹੀਂ ਹੈ, ਗੱਲ ਤੇ ਤੁਹਾਡੀ ਆਦਤ ਦੀ ਹੈ ਵੀ ਤੁਹਾਡੇ ਕੋਲ ਚੰਗਾ ਗੁਣ ਹੈ ਕਿ ਨਹੀਂ, ਤੁਹਾਡੇ ਕੋਲ ਚੰਗੀ ਆਦਤ ਹੈ ਕਿ ਨਹੀਂ। ਨੰਬਰ 3, ਉਹ ਹੈ ਇਮੇਜ ਕਰਕੇ। ਲੈ, ਮੇਰੀ ਇੰਨਿਆਂ ਲੋਕਾਂ ਦੇ ਅੰਦਰ ਇਮੇਜ ਬਣੀ ਹੈ, ਮੇਰੀ ਛਵੀ ਬਣੀ ਹੈ, ਮੇਰਾ ਪ੍ਰਭਾਵ ਬਣਿਆ ਹੈ, ਇੰਨਿਆਂ ਲੋਕਾਂ ਦੇ ਅੰਦਰ, ਸ਼ਹਿਰ ਦੇ ਅੰਦਰ ਮੇਰਾ ਪ੍ਰਭਾਵ ਇਦਾਂ ਦਾ ਬਣਿਆ, ਤੇ ਮੈਂ ਕੀ ਆਖਾਂ ਹੁਣ, ਉਸ ਬੰਦੇ ਨੇ ਮੈਨੂੰ ਬਾਂਹ ਫੜ ਕੇ ਤੋਰਿਆ ਸੀ। ਉਹਨੂੰ ਭੁਲਾਉਣ ਦਾ ਯਤਨ ਕਰਦਾ ਹੈ, ਮੇਰੀ ਇਮੇਜ ਡਾਊਨ ਨਾ ਹੋ ਜਾਏ, ਜੋ ਸਰਾਸਰ ਗਲਤ ਹੈ। ਆਪਣੀ ਹੈਲਪ ਕਰਨ ਵਾਲੇ ਦਾ ਨਾਂ ਸਾਹਮਣੇ ਲਿਆ ਕੇ ਰੱਖਣਾ, ਉਹ ਤੁਹਾਡੀ ਇਮੇਜ ਬਣਾਉਂਦਾ ਹੈ, ਡਾਊਨ ਨਹੀਂ ਇਹਦੇ ਨਾਲ ਹੁੰਦੀ, ਇਮੇਜ ਬਣਾਉਂਦਾ ਹੈ। ਜਦੋਂ ਤੁਸੀਂ ਇੱਕ ਮੰਚ ਦੇ ਉੱਤੇ ਖਲੋ ਕੇ, ਲੋਕਾਂ ਦੇ ਅੰਦਰ ਖਲੋ ਕੇ ਕਹਿੰਦੇ ਹੋ, ਦਾਨਿਆਂ ਦੀ ਸਭਾ 'ਚ ਖਲੋ ਕੇ ਕਹਿੰਦੇ ਹੋ, ਭਾਈ ਅੱਜ ਮੈਂ ਭਾਵੇਂ ਮਿਲੀਅਨੇਅਰ ਹਾਂ, ਬਿਲੀਅਨੇਅਰ ਹਾਂ, ਪਰ ਜਿਸ ਦਿਨ ਮੈਂ ਇੱਥੇ ਆਇਆ ਸੀ ਤੇ ਮੇਰੀ ਫਲਾਣੇ ਬੰਦੇ ਨੇ ਹੈਲਪ ਕੀਤੀ ਸੀ, ਮੇਰੀ ਫਲਾਣੇ ਬੰਦੇ ਨੇ ਬਾਂਹ ਫੜੀ।